ਇਹ ਅੰਮ੍ਰਿਤਪਾਲ ਸਿੰਘ ਹੈ ਜੀ, ਮੌੜ ਮੰਡੀ ਤੋਂ। ਇਹ ਜਿਹੜਾ ਹੈਗਾ ਨਿੱਕੀ ਕੌਰ ਸੀਗੀ, ਲੇਡੀ ਸੀ, ਉਹਦੇ ਹਸਬੈਂਡ ਦੇ ਨਾਮ 'ਤੇ ਇੱਕ ਮੋਟਰ ਦਾ ਕਨੈਕਸ਼ਨ ਨਿਕਲਿਆ ਸੀ 2013 ਦੇ ਵਿੱਚ ਭਰਿਆ ਸੀ ਇਹਨਾਂ ਨੇ। ਉਹਨਾਂ ਦੀ ਉਹ ਤੋਂ ਬਾਅਦ ਜਿਹੜੀ ਹੈਗੀ ਆ ਹਸਬੈਂਡ ਦੀ ਡੈਥ ਹੋਣ ਤੋਂ ਬਾਅਦ ਹੁਣ ਉਹਨਾਂ ਨੇ ਜਿਹੜਾ ਹੈਗਾ ਅਗਾਂਹ ਇਹਨਾਂ ਨੂੰ ਚਾਲੂ ਕਰਨ ਵਾਸਤੇ ਪੇਮੈਂਟ, ਪਰ ਉਹਦੇ ਦਲਾਲੀ ਦੇ ਵਜੋਂ ਉਹਨੇ ਜਿਹੜਾ 80,000 ਰੁਪਇਆ ਉਹਨਾਂ ਤੋਂ ਮੰਗਿਆ ਸੀ, ਜਿਹੜਾ ਮਹਿਕਮੇ ਨਾਲ ਸੈਟਿੰਗ ਕਰਕੇ।
ਕਿਸ ਚੀਜ਼ ਦਾ ਮੰਗਦਾ ਸੀਗਾ ਇਹ?
ਇਹ ਕਨੈਕਸ਼ਨ ਜਿਹੜਾ ਹੈਗਾ ਉਹਨਾਂ ਨੇ 2013 'ਚ ਉਹਨਾਂ ਨੂੰ ਨਿਕਲਿਆ ਸੀ, ਉਹਦਾ ਹੁਣ ਉਹਨਾਂ ਨੇ ਜਿਹੜਾ ਹੈਗਾ ਚਾਲੂ ਕਰਨ ਵਾਸਤੇ, ਜਿਹੜੇ ਸਾਰੀ ਫਾਰਮੈਲਿਟੀ ਪੂਰੀ ਕਰਨ ਵਾਸਤੇ ਮਹਿਕਮੇ ਦੇ ਕੁਛ ਅਧਿਕਾਰੀ ਨਾਲ ਰਲ ਕੇ ਜਿਹੜੇ ਹੈਗੇ ਆ ਉਹ ਪੇਮੈਂਟ ਜਿਹੜੀ 80,000 ਰੁਪਇਆ ਉਹ ਤੋਂ ਮੰਗੀ ਸੀ। 20,000 ਰੁਪਇਆ ਜਿਹੜਾ ਹੈਗਾ ਜੀ ਪਹਿਲੀ ਜਿਹੜੀ ਇੱਕ ਕਿਸ਼ਤ ਸੀ, ਉਹ ਜਿਹੜਾ ਹੈਗਾ 20,000 ਰੁਪਏ ਪਹਿਲੀ ਕਿਸ਼ਤ ਲੈਂਦੇ ਰੰਗੇ ਹੱਥੀਂ ਫੜਿਆ ਇਹਨੂੰ।
ਇਹ ਬੰਦਾ ਹੈ ਕੌਣ ਹੈ? ਇਹ ਮਹਿਕਮੇ ਦਾ ਬੰਦਾ ਹੈ ਜਾਂ ਕੋਈ ਪ੍ਰਾਈਵੇਟ?
ਇਹ ਪ੍ਰਾਈਵੇਟ ਹੈ ਇਹ, ਪਰ ਬਿਜਲੀ ਦਾ ਕੰਮ ਕਰਦਾ ਸੀ, ਪਰ ਅੰਦਰ ਇਹ ਜਿਹੜਾ ਹੈਗਾ ਬਿਜਲੀ ਬੋਰਡ ਦੇ ਕਰਮਚਾਰੀਆਂ ਨਾਲ ਰਲਿਆ ਉਹਦੀ ਅਸੀਂ ਤਫਤੀਸ਼ ਕਰ ਰਹੇ ਹਾਂ, ਜਿਹਦਾ ਵੀ ਰੋਲ ਹੋਊਗਾ ਅੰਦਰੋਂ ਕਿਸੇ ਰੋਲ ਹੋਊਗਾ ਤੇ ਪ੍ਰੋਪਰ ਕਾਰਵਾਈ।
ਰਲਿਆ ਹੋਇਆ ਹੈ। ਕੋਈ ਪਹਿਲਾਂ ਵੀ ਕਿਸੇ ਮਾਮਲੇ ਦਾ ਇਹ ਹੈਗਾ ਕਿ ਵੈਸੇ ਹੀ ਹਜੇ ਪਹਿਲੀ ਵਾਰ ਹੀ ਹੈ?
ਹਾਂਜੀ, ਤਫਤੀਸ਼ ਚੱਲ ਰਹੀ ਹੈਗੀ ਹੈ, ਜੇ ਕੋਈ ਪਹਿਲਾਂ ਵੀ ਦਾ।
ਕਿਹੜੀ ਜਗ੍ਹਾ ਤੋਂ?
ਇਹ ਮੌੜ ਤੋਂ ਜੀ।
ਮੌੜ ਮੰਡੀ ਤੋਂ ਰਹਿਣ ਵਾਲਾ ਹੀ ਮੌੜ ਮੰਡੀ ਦਾ?
ਜੀ।
ਤੇ ਜਿਹੜਾ ਪੀੜਤ ਨੇ ਉਹ ਕਿੱਥੋਂ ਦੇ ਨੇ?
ਉਹ ਹੈਗੇ ਆ ਕੁੱਤੀਵਾਲ।
ਕੁੱਤੀਵਾਲ ਦੇ। ਤੇ ਹੁਣ ਇਹਦੇ ਖਿਲਾਫ ਜਿਹੜੀ ਹੈ ਕਾਰਵਾਈ?
ਇਹਨਾਂ 'ਤੇ FIR ਦਰਜ ਹੋਈ ਹੈ ਅਤੇ ਅਸੀਂ ਜਿਹੜੇ ਹੈਗੇ ਆ ਇਹਨਾਂ ਦੀ ਤਫਤੀਸ਼ ਕਰਾਂਗੇ, ਜਾਂ ਜੋ ਵੀ ਇਹਨਾਂ ਦਾ ਕੋਈ ਨਾਲ ਕੋਈ ਹੋਰ ਵੀ ਕੋਈ ਜੁਰਮ ਰਲਿਆ ਹੋਊਗਾ ਤਾਂ ਉਹਨਾਂ 'ਤੇ ਵੀ।